ਤਾਂ ਉਹਨਾਂ ਨੇ ਇਹ ਲੱਕੜੀ ਦਾ ਬਣਵਾਇਆ ਵਾ। ਤੇ ਇਹਦੇ ਆਹ ਕੋਕੇ ਲੱਗੇ ਆ ਤੇ ਇਹਦੇ ਇੱਧਰ ਵੀ ਹੈਂਡਲ ਲੱਗੇ ਹੋਏ, ਚਾਰੋਂ ਸਾਈਡ ਕੋਕੇ ਲੱਗੇ ਆ ਤੇ ਇਹਦੇ ਫੁੱਲ ਉੱਪਰ ਸਾਰੀ ਫੁਲਕਾਰੀ ਲੱਗੀ ਆ ਤੇ ਇਹਦੇ ਆਹ ਗੋਟਾ ਲੱਗਿਆ ਹੋਇਆ ਵਾ। ਇੱਧਰ ਵੀ ਸਾਰੇ ਦੇ ਕੋਕੇ ਲੱਗੇ ਹੋਏ ਆ ਤੇ ਸਾਰੇ ਪਿੱਤਲ ਦੇ ਕੋਕੇ ਲੱਗੇ ਹੋਏ ਆ। ਤੇ ਆਹ ਜਿਹੜਾ ਇਹਨੂੰ ਚੱਕਣ ਨੂੰ ਆ, ਤੇ ਆਹ ਜਿਹੜਾ ਇਹਦਾ ਹੈਂਡਲ ਆ, ਇਹਨੂੰ ਮਤਲਬ ਕੁੰਡੀ ਇਹਦੀ, ਤੇ ਆ ਵੀ ਇਹਦਾ ਇਹਨੂੰ ਚੱਕਣ ਨੂੰ ਆ ਤਾਂ, ਤੇ ਇਹਦੇ ਸਾਈਡ ਸਾਰਾ ਗੋਟਾ ਲੱਗਿਆ ਤੇ ਉੱਪਰ ਪੂਰੀ ਫੁੱਲ ਫੁਲਕਾਰੀ ਆ। ਤੁਹਾਨੂੰ ਚੱਕ ਕੇ ਵੀ ਦਿਖਾਵਾਂਗੇ। ਆ ਦੇਖੋ, ਇਹਦੇ ਅੰਦਰ ਸ਼ੌਕਰ ਲੱਗਿਆ, ਇਹਦੇ ਅੰਦਰ ਸ਼ੌਕਰ ਲੱਗਿਆ ਵਾ ਤੇ ਆਪਣੇ ਆਪ ਚੱਕਿਆ ਜਾਣਾ ਵਾ। ਤੇ ਅੰਦਰ ਇੱਦਾਂ ਹਜੇ ਤਿਆਰ, ਮਤਲਬ ਵਿਆਹ ਦੀ ਵਰੀ ਸੂਟ ਪਾਉਣ ਲਈ ਬਣਿਆ ਵਾ ਇਹ। ਤੇ ਜਿਹਨੇ ਵੀ ਰੈਡੀ ਕਰਵਾਉਣਾ ਵਾ, ਸਾਨੂੰ ਸਾਡੇ ਨੰਬਰ 7743057421 ਤੇ ਉਹ ਸੰਪਰਕ ਕਰ ਸਕਦੇ ਆ ਸਾਡੇ ਨਾਲ।